ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਪ੍ਰੇਮ ਨਾਲ, ਬੜੀ ਸ਼ਰਧਾ ਨਾਲ ਲੰਬੇ ਸਮੇਂ ਤੋਂ ਆਪ ਜੀ ਗੁਰੂ ਕੇ ਕੀਰਤਨੀਆਂ ਪਾਸੋਂ ਕੀਰਤਨ ਸੁਣ ਰਹੇ ਸੀ, ਬਾਣੀ ਨਾਲ ਜੁੜੇ ਹੋਏ ਸੀ। ਥੋੜਾ ਜਿਹਾ ਸਮਾਂ ਹੈ ਆਪਣੇ ਕੋਲ, ਉਹਨੂੰ ਸਕਾਰਤ ਕਰਨ ਦਾ ਯਤਨ ਕਰੀਏ। ਸਾਧ ਸੰਗਤ, ਗੁਰੂ ਸਾਹਿਬ ਜੀ ਦਾ ਇੱਕ ਇੱਕ ਸ਼ਬਦ ਭੁੱਲਿਆਂ ਨੂੰ, ਕੁਰਾਹੇ ਪਿਆਂ ਨੂੰ ਸਤਿਗੁਰੂ ਜੀ ਦਾ ਇੱਕ ਇੱਕ ਬਚਨ ਜੀਵਨ ਪਲਟ ਦਿੰਦਾ ਸੀ, ਰਾਹੇ ਪਾ ਦਿੰਦਾ ਸੀ। ਵੱਡੇ ਵੱਡੇ ਧਾੜਵੀ, ਲੁਟੇਰੇ, ਵੱਡੇ ਵੱਡੇ ਠੱਗ, ਕਾਤਲ, ਖੂੰਖਾਰ ਰਾਖਸ਼ ਬਿਰਤੀ ਵਾਲੇ ਲੋਕ ਸਤਿਗੁਰੂ ਜੀ ਦਾ ਇੱਕ ਬਚਨ ਸੁਣਦੇ ਸਨ, ਜੀਵਨ ਦੇ ਅੰਦਰ ਪਲਟਾ ਆ ਜਾਂਦਾ ਸੀ। ਵੱਡੇ ਵੱਡੇ ਕਰਮ ਕਾਂਡੀ, ਅੰਧ ਵਿਸ਼ਵਾਸ, ਅਗਿਆਨਤਾ 'ਚ ਡੁੱਬੇ ਹੋਏ ਇੱਕ ਇੱਕ ਬਚਨ ਦੇ ਨਾਲ ਜ਼ਿੰਦਗੀ ਦੀ ਤਸਵੀਰ ਵੀ ਬਦਲ ਗਈ, ਤਕਦੀਰ ਵੀ ਬਦਲ ਗਈ। ਪਰ ਸਾਧ ਸੰਗਤ ਜੀ, ਇੱਕ ਗੱਲ ਪੱਕੀ ਹੈ ਕਿ ਗੱਲ ਸ਼ਬਦ ਨਾਲ ਹੀ ਬਣਦੀ ਸੀ। ਜਦੋਂ ਵੀ ਸੋਝੀ ਆਉਂਦੀ ਸੀ, ਜਿਹਨੂੰ ਵੀ ਸੋਝੀ ਆਉਂਦੀ ਸੀ, ਕੇਵਲ ਸ਼ਬਦ ਨਾਲ ਹੀ ਆਉਂਦੀ ਸੀ। ਜੇ ਮੇਰੇ ਬਾਬਾ ਜੀ ਇਹ ਨਾ ਗਾਉਂਦੇ, ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹੈ ਤਾਂ ਪਾਂਡੇ ਘੱਤ। ਜੇ ਇਹ ਸ਼ਬਦ ਦਾ ਪ੍ਰਕਾਸ਼ ਨਾ ਹੋਇਆ ਹੁੰਦਾ ਤੇ ਗੁਰੂ ਨਾਨਕ ਦਾ ਗਿਆਨ ਸਦੀਵ ਕਾਲ ਦੁਨੀਆ ਤੱਕ ਨਹੀਂ ਸੀ ਪਹੁੰਚਣਾ। ਸਾਧ ਸੰਗਤ, ਯਕੀਨ ਕਰਨਾ, ਸਤਿਗੁਰੂ ਜੀ ਦਾ ਨੂਰੀ ਮੁਖੜਾ ਜਿਹੜੇ ਲੋਕ ਪਿਆਰ ਨਾਲ ਦਰਸ਼ਨ ਕਰਦੇ ਸੀ, ਹਿਰਦੇ ਨੂੰ ਠੰਡ ਪੈਂਦੀ ਸੀ। ਪਰ ਕੁਝ ਲੋਕ ਉਹ ਵੀ ਸਨ ਜਿਹੜੇ ਸਤਿਗੁਰੂ ਜੀ ਦਾ ਦੀਦ ਕਰਕੇ ਵੀ ਅੰਦਰੋਂ ਕਠੋਰ ਦੇ ਕਠੋਰ ਰਹਿ ਗਏ। ਪਰ ਉਹਨਾਂ ਕਠੋਰ ਹਿਰਦਿਆਂ ਦੇ ਉੱਤੇ ਜਦੋਂ ਸ਼ਬਦ ਦੀ ਚੋਟ ਪੈਂਦੀ ਸੀ, ਉਦੋਂ ਪੱਥਰ ਦਿਲ ਵੀ ਮੋਮ ਬਣ ਜਾਂਦਾ। ਸੋ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਮੈਂ ਕਈ ਵਾਰੀ ਜਿਹੜੀ ਬੇਨਤੀ ਕਰਦਾ ਹੁੰਦਾ ਕਿ ਗੱਲ ਸੂਰਤ ਤੇ ਮੂਰਤ ਨੂੰ ਪੂਜਣ ਦੀ ਨਹੀਂ ਹੈ, ਗੱਲ ਤੇ ਸ਼ਬਦ ਨੂੰ ਸਮਝਣ ਦੀ, ਸ਼ਬਦ ਦਾ ਗਿਆਨ ਲੈਣ ਦੀ। ਕਿੰਨਾ ਗਹਿਰਾ ਸੀ ਕਰਮਕਾਂਡ, ਕਿੰਨਾ ਵੱਡਾ ਭਰਮ ਸੀ ਪਿਆ ਹੋਇਆ।
ਔਰ ਹਜ਼ਾਰਾਂ ਨਹੀਂ ਲੱਖਾਂ ਸਾਲਾਂ ਤੋਂ ਜਿਹੜੀਆਂ ਰਵਾਇਤਾਂ ਬਣੀਆਂ ਹੋਈਆਂ ਸਨ, ਗੁਰੂ ਬਾਬਾ ਜੀ ਦੇ ਸ਼ਬਦ ਦੇ ਸਾਹਮਣੇ ਉਹ ਟਿਕ ਨਾ ਸਕੀਆਂ। ਜਿਹੜੀਆਂ ਬੇਬੁਨਿਆਦ ਅੰਧ ਵਿਸ਼ਵਾਸ ਉੱਤੇ ਟਿਕੀਆਂ ਹੋਈਆਂ ਲੱਖਾਂ ਸਾਲਾਂ ਦੀਆਂ ਰਵਾਇਤਾਂ ਸਨ, ਗੁਰੂ ਦੇ ਗਿਆਨ ਦੇ ਅੱਗੇ ਟਿਕ ਨਾ ਸਕੀਆਂ। ਬਾਣੀ ਦਾ ਇੱਕ ਬਚਨ ਬਾਬਾ ਕਬੀਰ ਸਾਹਿਬ ਜੀ ਦਾ ਅਸੀਂ ਕਈ ਵਾਰੀ ਪੜ੍ਹਦੇ ਹਾਂ, ਦੇਖੋ ਭਾਈ ਗਿਆਨ ਕੀ ਆਈ ਆਂਧੀ, ਸਭੈ ਉਡਾਨੀ ਭਰਮ ਕੀ ਟਾਟੀ, ਰਹਿ ਨਾ ਮਾਇਆ ਬਾਂਧੀ। ਜਦੋਂ ਗਿਆਨ ਦਾ ਤੂਫਾਨ ਆਉਂਦਾ, ਗਿਆਨ ਦੀ ਹਨੇਰੀ ਆਉਂਦੀ ਹੈ, ਤੇ ਫਿਰ ਬੰਨ ਨੂੰ ਬੰਨੇ ਹੋਏ ਭਰਮ ਦੇ ਕਦੀ ਨਹੀਂ ਟਿਕ ਸਕਦੇ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਆਮਦ ਇੱਕ ਗਿਆਨ ਦੀ ਹਨੇਰੀ ਹੈ ਜਿਹੜੀ ਸ਼ਬਦ ਰਾਹੀਂ ਉਜਾਗਰ ਹੋ ਰਹੀ ਹੈ। ਸਾਧ ਸੰਗਤ, ਇੱਕ ਮੈਂ ਭੈਣਾਂ ਨੂੰ ਬੇਨਤੀ ਕਰਾਂਗਾ, ਸਾਡੇ ਸਾਹਮਣੇ ਇੱਕ ਮੁਸੀਬਤ ਖੜੀ ਹੁੰਦੀ ਹੈ ਜਦੋਂ ਅਸੀਂ ਘਰਾਂ 'ਚ ਗੁਰਮਤਿ ਲਾਗੂ ਕਰਨੀ ਹੁੰਦੀ ਹੈ ਨਾ। ਮਾਵਾਂ ਨੂੰ ਬੇਨਤੀ ਹੈ ਹੱਥ ਜੋੜ ਕੇ, ਮੈਨੂੰ ਪਤਾ ਹੈ ਤੁਹਾਡੀ ਇਸ ਸਮੱਸਿਆ ਦਾ ਵੀ ਜਦੋਂ ਘਰਾਂ ਦੇ ਅੰਦਰ ਅਸੀਂ ਗੁਰਮਤਿ ਲਾਗੂ ਕਰਨੀ ਹੁੰਦੀ ਹੈ ਤੇ ਇੱਕ ਬਹੁਤ ਵੱਡੀ ਪ੍ਰੋਬਲਮ ਸਾਡੇ ਸਾਹਮਣੇ ਆਉਂਦੀ ਹੈ ਜਦੋਂ ਅਸੀਂ ਕਹਿੰਦੇ ਹਾਂ ਜੀ ਇਹ ਤੇ ਮੁੱਢ ਤੋਂ ਰੀਤੀ ਰਿਵਾਜ ਬਣੇ ਹੋਏ ਆ। ਬੇਵਸ ਹੋ ਜਾਂਦੇ ਅਸੀਂ ਉੱਥੇ। ਬਹੁਤ ਸਾਰੀਆਂ ਗੱਲਾਂ ਉਹ ਜਿਨ੍ਹਾਂ ਦਾ ਗੁਰਮਤਿ ਨਾਲ ਕੋਈ ਮੇਲ ਨਹੀਂ ਹੈ ਸਾਧ ਸੰਗਤ, ਜਿਹੜੀਆਂ ਨਿਰੋਲ ਗੁਰੂ ਨਾਨਕ ਦੀ ਮੱਤ ਦੇ ਵਿਪਰੀਤ ਨੇ ਜੀ। ਸਾਡੇ ਘਰਾਂ ਦੇ ਅੰਦਰ ਜਦੋਂ ਸਾਰਾ ਕੁਝ ਵਾਪਰਦਾ ਤੇ ਜੇ ਕਿਤੇ ਪਹਿਰਾ ਦੇਣ ਦਾ ਕੋਈ ਪਰਿਵਾਰ ਜੀ ਯਤਨ ਵੀ ਕਰਦਾ ਤੇ ਉੱਥੇ ਬੇਵਸੀ ਹੋ ਜਾਂਦੀ ਹੈ। ਇਹ ਸਮੱਸਿਆ ਸਾਡੇ ਸਾਹਮਣੇ ਮੂੰਹ ਅੱਡ ਕੇ ਖੜੀ ਹੁੰਦੀ ਹੈ ਜੀ, ਕੀ ਕਰ ਸਕਦੇ ਹਾਂ, ਇਹ ਮੁੱਢ ਕਦੀਮ ਤੋਂ ਰਵਾਇਤਾਂ ਬਣੀਆਂ ਹੋਈਆਂ। ਇੱਦਾਂ ਹੀ ਹੁੰਦਾ ਨਾ ਭੈਣ, ਕੋਈ ਨਾ ਕੋਈ ਤੁਹਾਡੇ ਸਾਹਮਣੇ ਆ ਕੇ ਬੋਲਦਾ ਕਿ ਤੁਸੀਂ ਨਵੇਂ ਹੀ ਆ ਗਏ ਹੋ। ਹੁਣ ਹੋਇਆ ਕੀ ਹੈ ਜੀ, ਸੋਚ ਉੱਤੇ ਘਾਸਾ ਪੈ ਚੁੱਕਿਆ, ਤੇ ਘਾਸਾ ਅੱਜ ਦਾ ਨਹੀਂ, ਜਿਵੇਂ ਨਾ ਰੱਸਾ ਘਿਸੜ ਘਿਸੜ ਕੇ ਤੇ ਉੱਤੇ ਵੱਡਾ ਪੈ ਜਾਂਦਾ, ਟੋਆ ਪੈ ਜਾਂਦਾ, ਕੋਈ ਚੀਜ਼ ਵੀ ਘਿਸੜਦੀ ਹੈ ਜਦੋਂ। ਇਸੇ ਤਰ੍ਹਾਂ ਸਾਡੀ ਸੋਚ ਦੇ ਉੱਤੇ ਇਹ ਇਹ ਜਿਹੜਾ ਵੱਡਾ ਪੈ ਚੁੱਕਿਆ, ਇਹ ਘਾਸਾ ਪੈ ਚੁੱਕਿਆ, ਤੇ ਉਹ ਪਿਆ ਹੋਇਆ ਲੱਖਾਂ ਸਾਲਾਂ ਦਾ, ਉਤਰਦਾ ਨਹੀਂ ਪਿਆ। ਆਪਣੇ ਘਰਾਂ 'ਚ ਜਦੋਂ ਗੁਰਮਤਿ ਲਾਗੂ ਕਰਨੀ ਹੁੰਦੀ ਹੈ ਤੇ ਕਿਸੇ ਨਾ ਕਿਸੇ ਦੀ ਆਵਾਜ਼ ਆਉਂਦੀ ਹੈ ਵੀ ਇਹ ਜੀ ਮੁੱਢ ਕਦੀਮ ਤੋਂ ਰਵਾਇਤਾਂ ਬਣੀਆਂ ਹੋਈਆਂ, ਰੀਤੀ ਰਿਵਾਜ ਬਣੇ ਹੋਏ ਆ, ਤੇ ਅਸੀਂ ਉਹ ਰੀਤੀ ਰਿਵਾਜਾਂ ਦੇ ਗੁਲਾਮ ਹੋ ਜਾਂਦੇ ਆ ਭੈਣੋ, ਰੀਤੀ ਰਿਵਾਜਾਂ ਦੇ ਮੁਹਤਾਜ ਹੋ ਜਾਂਦੇ ਆ, ਅਸੀਂ ਬੇਵਸ ਹੋ ਜਾਂਦੇ ਆ, ਅਸੀਂ ਹਾਰ ਜਾਂਦੇ ਆ, ਤੇ ਸਾਰਾ ਕੁਝ ਜਿਹੜਾ ਗੁਰਮਤਿ ਦੇ ਉਲਟ ਹੁੰਦਾ ਉਹ ਸਾਡੇ ਘਰਾਂ 'ਚ ਲਾਗੂ ਹੋ ਜਾਂਦਾ।
ਜਿਹੜਾ ਸੱਚੀ ਮੁੱਚੀ ਸਾਨੂੰ ਗੁਰੂ ਨਾਲੋਂ ਤੋੜ ਰਿਹਾ ਹੁੰਦਾ। ਕਿੰਨੇ ਵਿਹਾਰ ਹੁੰਦੇ ਆ ਸਾਡੇ ਘਰਾਂ 'ਚ, ਕਿਸੇ ਦੇ ਧੀ ਪੁੱਤਰ ਦਾ ਵਿਆਹ ਹੈ, ਕਿਸੇ ਦੇ ਬੱਚੇ ਬੱਚੀ ਦਾ ਜਨਮ ਹੋਇਆ, ਕਿਸੇ ਦਾ ਕੋਈ ਬੇਬੇ ਪਿਤਾ ਮਾਤਾ ਚੜ੍ਹਾਈ ਕਰ ਗਏ ਨੇ। ਕਿੰਨੇ ਵਿਹਾਰ ਸਾਡੇ ਘਰਾਂ 'ਚ ਹੁੰਦੇ ਆ ਜਿਹੜੇ ਸਾਡੇ ਸਾਨੂੰ ਗੁਰੂ ਨਾਲੋਂ ਤੋੜਨ ਵਾਲੇ ਹੁੰਦੇ ਆ, ਗੁਰਮਤ ਤੋਂ ਵਿਪਰੀਤ ਹੁੰਦੇ ਆ। ਤੇ ਸਮੱਸਿਆ ਕੀ ਹੁੰਦੀ ਹੈ ਜੀ? ਰੀਤੀ ਰਿਵਾਜ ਬਣੇ। ਗੁਰੂ ਨਾਨਕ ਦੇ ਪਿਆਰੇ ਸਿੱਖੋ, ਗੁਰੂ ਨਾਨਕ ਦੀ ਸਿੱਖੀ ਇੱਥੋਂ ਉਜਾਗਰ ਹੁੰਦੀ ਹੈ ਜਿੱਥੇ ਮੇਰਾ ਬਾਬਾ ਪਹਿਲਾਂ ਰੀਤੀ ਰਿਵਾਜਾਂ ਨੂੰ ਤੋੜਦਾ। ਜਿਹੜੇ ਲੱਖਾਂ ਸਾਲਾਂ ਦੇ ਬਣੇ ਹੋਏ ਸੀ ਨਾ ਰੀਤੀ ਰਿਵਾਜ, ਪਹਿਲਾਂ ਮੇਰੇ ਸਤਿਗੁਰੂ ਜੀ ਉਹ ਰੀਤੀ ਰਿਵਾਜਾਂ ਨੂੰ ਤੋੜਦੇ ਆ ਸਾਧ ਸੰਗਤ ਜੀ। ਤੇ ਜਦੋਂ ਉਹ ਰੀਤੀ ਰਿਵਾਜ ਟੁੱਟਦੇ ਆ, ਉਦੋਂ ਸਿੱਖੀ ਦਾ ਜਨਮ ਹੁੰਦਾ। ਜੇ ਅਸੀਂ ਉਹਨਾਂ ਦੇ ਗੁਲਾਮ ਰਵਾਂਗੇ ਰੀਤੀ ਰਿਵਾਜਾਂ ਦੇ, ਸਾਡੇ ਘਰ 'ਚ ਸਿੱਖੀ ਦਾ ਜਨਮ ਨਹੀਂ ਹੋ ਸਕੇਗਾ। ਹੁਣ ਉਹ ਕਦੋਂ ਟੁੱਟਣਗੇ? ਜਦੋਂ ਅਸੀਂ ਗੁਰੂ ਦੇ ਸ਼ਬਦ ਦੀ ਲੋਅ ਵਿੱਚ ਜੀਵਾਂਗੇ ਜੀ, ਚਾਨਣ ਵਿੱਚ ਜੀਵਾਂਗੇ। ਬਾਣੀ ਦਾ ਇੱਕ ਬਚਨ ਕਈ ਵਾਰੀ ਸ਼ਾਇਦ ਤੁਸੀਂ ਸੁਣਿਆ ਹੋਵੇ, ਸਾਹਿਬ ਆਖਦੇ ਆ, ਜਾਲੋਂ ਐਸੀ ਰੀਤ, ਜਿਨ੍ਹਾਂ ਨੂੰ ਬਾਣੀ ਆਉਂਦੀ ਬੋਲਿਓ ਭਲਾ, ਜਾਲੋਂ ਐਸੀ ਰੀਤ, ਅਰਥ ਸਮਝ ਆ ਰਹੇ ਨੇ ਵੀ ਉਹ ਰੀਤਾਂ ਅੱਗ ਲਾ ਕੇ ਸਾੜ ਦਿਓ ਤੇ ਸਾਡੇ ਘਰ ਤੇ ਲੜਾਈ ਪੈ ਜਾਏਗੀ ਜੀ, ਸਗਨਾਂ ਦੀ ਗੱਲ ਹੈ, ਤੁਸੀਂ ਕਹਿੰਦੇ ਹੋ ਵੀ ਇਹ ਲਾਲ ਧਾਗਾ, ਇਹ ਫਲਾਣੀ ਚੀਜ਼ ਆ ਜਿਹੜੀਆਂ ਹੈ, ਇਹ ਸਾੜ ਦਿਓ, ਇਹ ਕਿੱਦਾਂ ਹੋ ਸਕਦਾ? ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਆ, ਜਾਲੋਂ ਐਸੀ ਰੀਤ ਜਿਤ ਮੈਂ ਪਿਆਰਾ ਵਿਸਰੈ, ਨਾਨਕ ਸਾਈ ਭਲੀ ਪ੍ਰੀਤ ਜਿਤ ਸਾਹਿਬ ਸੇਤੀ ਪਤ ਰਹੈ। ਜਿਹਦੇ ਨਾਲ ਅਸੀਂ ਗੁਰੂ ਨਾਲ ਜੁੜਨਾ, ਉਹ ਪ੍ਰੀਤ ਨੂੰ ਜ਼ਿੰਦਗੀ 'ਚ ਉਜਾਗਰ ਕਰੋ। ਜਿਹੜੀਆਂ ਰੀਤਾਂ ਸਾਨੂੰ ਗੁਰਮਤ ਦੇ ਵਿਪਰੀਤ ਲੈ ਕੇ ਜਾ ਰਹੀਆਂ, ਕਿੱਡੀ ਡੰਕੇ ਦੀ ਚੋਟ ਤੇ ਮਹਾਰਾਜ ਨੇ ਕਿਹਾ ਪਹਿਲਾਂ ਅੱਗ ਲਾ ਕੇ ਉਹਨਾਂ ਨੂੰ ਸਾੜ ਦਿਓ। ਔਰ ਗੁਰੂ ਨਾਨਕ ਸਾਹਿਬ ਨੇ ਉਹ ਰੀਤਾਂ ਨੂੰ ਸਾੜਨ ਦਾ ਯਤਨ ਕੀਤਾ। ਜੇ ਧੰਨ ਗੁਰੂ ਨਾਨਕ ਸਾਹਿਬ ਚਾਹੁੰਦੇ, ਸਾਡੇ ਵਾਂਗੂ ਸੋਚਦੇ, ਧਿਆਨ ਦਿਓ ਗੁਰਮੁਖੋ, ਜੇ ਗੁਰੂ ਨਾਨਕ ਸਾਹਿਬ ਜੀ ਸਾਡੇ ਵਾਂਗੂ ਸੋਚਦੇ ਵੀ ਮੇਰੇ ਖਾਨਦਾਨ 'ਚ, ਸਾਡੀ ਬਰਾਦਰੀ 'ਚ ਆਹ ਰੀਤ ਰਿਵਾਜ ਬਣਿਆ ਹੋਇਆ ਵੀ ਇੱਕ ਵਾਰੀ ਜੰਜੂ ਪਾ ਲੈਂਦੇ ਆ, ਫਿਰ ਭਾਵੇਂ ਲਾਹ ਦਿਆਂਗੇ। ਜੇ ਮਹਾਰਾਜ ਇਦਾਂ ਸੋਚਦੇ ਤੇ ਦੁਨੀਆ ਉੱਤੇ ਸਿੱਖੀ ਉਜਾਗਰ ਨਹੀਂ ਸੀ ਹੋਣੀ। ਸਾਧ ਸੰਗਤ, ਦੁਨੀਆ ਉੱਤੇ ਸਿੱਖੀ ਪ੍ਰਗਟ ਨਹੀਂ ਸੀ ਹੋਣੀ। ਬਾਬਾ ਜੀ ਨੇ ਕਿਹਾ ਨਹੀਂ ਭਾਈ, ਅੱਜ ਤੇ ਰੀਤ ਤੋੜਨੀ ਪਵੇਗੀ। ਪਾਂਦਾ ਜੀ, ਅੱਜ ਰੀਤ ਬਦਲਣੀ ਪਵੇਗੀ ਤੁਹਾਨੂੰ।
ਸਿੱਧੇ ਸ਼ਬਦਾਂ 'ਚ ਕਹੀਏ ਨਾ ਤੇ ਸਿੱਖੀ ਇਨਕਲਾਬ ਦਾ ਨਾਂ ਹੈ, ਬਦਲਾਅ ਦਾ ਨਾਂ ਹੈ, ਚੇਂਜ ਦਾ ਨਾਂ ਹੈ। ਸੋਚ ਬਦਲਣੀ ਹੈ, ਵਿਹਾਰ ਬਦਲਣਾ ਹੈ। ਅਸੀਂ ਲੋਕਾਂ ਵਾਂਗ ਜਿਉ ਰਹੇ ਹਾਂ ਕਿ ਕੁਝ ਬਦਲਾਅ ਆਇਆ ਸਾਡੇ 'ਚ? ਇਸੇ ਬਦਲਾਅ ਨੂੰ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਕਿਹਾ ਸੀ, ਮਾਰਿਆ ਸਿੱਕਾ ਜਗਤ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਜਿਹੜਾ ਨਿਆਰਾ ਪੰਥ ਸੀ ਨਾ, ਭਾਈ ਸਾਹਿਬ ਜੀ ਕਹਿੰਦੇ ਵੀ ਆਹ ਹੈ ਗੁਰੂ ਨਾਨਕ ਸਾਹਿਬ ਜੀ ਦਾ ਮਾਰਿਆ ਹੋਇਆ ਸਿੱਕਾ ਕਿ ਦੁਨੀਆ ਨਾਲੋਂ ਪੰਥ ਵੱਖਰਾ ਹੈ ਜੀ। ਕਿਉਂ ਵੱਖਰਾ ਹੈ? ਕਿਉਂਕਿ ਉਹ ਰੀਤਾਂ ਦਾ ਗੁਲਾਮ ਨਹੀਂ ਹੈ। ਪਾਂਦਾ ਜੀ, ਤੁਸੀਂ ਇਹ ਜੰਜੂ ਮੇਰੇ ਕਿਉਂ ਪਾਉਣ ਲੱਗੇ? ਭੈਣੋ, ਮੈਂ ਤੁਹਾਨੂੰ ਬੇਨਤੀ ਕਰਦਾ, ਥੋੜੀ ਤਵੱਜੋ ਦਿਓ, ਮੈਂ ਤੁਹਾਡੇ ਵਾਸਤੇ ਅਰਜ਼ ਕਰ ਰਿਹਾ ਹਾਂ। ਮਹਾਰਾਜ ਨੇ ਦੇਖੋ ਘਰ 'ਚ ਫੰਕਸ਼ਨ ਰੱਖਿਆ ਤੇ ਗੁਰੂ ਬਾਬਾ ਜੀ ਸ਼ਾਂਤ ਹਨ, ਰਿਸ਼ਤੇਦਾਰ ਸੱਦੇ ਗਏ ਆ, ਲੰਗਰ ਪਾਣੀ ਪੱਕ ਰਿਹਾ, ਬੜੀ ਚਹਿਲ ਪਹਿਲ ਹੈ, ਰੌਣਕ ਬਣ ਗਈ ਆ। ਗੁਰੂ ਨਾਨਕ ਸਾਹਿਬ ਜੀ ਕਿਤੇ ਵੀ ਕੋਈ ਤਕਰਾਰ ਨਹੀਂ ਕਰਦੇ, ਕਿਤੇ ਵੀ ਕੋਈ ਕਿਸੇ ਦਾ ਵਿਰੋਧ ਨਹੀਂ ਕਰਦੇ, ਬੜੇ ਸ਼ਾਂਤ ਨੇ। ਫਿਰ ਮਹਾਰਾਜ ਨੂੰ ਪਤਾ ਹੈ ਕਿ ਇਸ ਇਹ ਸਮਾਗਮ ਸਪੈਸ਼ਲ ਮੇਰੇ ਵਾਸਤੇ ਰੱਖਿਆ ਗਿਆ। ਫਿਰ ਇੱਥੇ ਬਸ ਨਹੀਂ, ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਇਸ਼ਨਾਨ ਕਰਵਾਇਆ ਜਾਂਦਾ। ਇਹ ਗੱਲ ਚੌਦਾਂ ਸੌ ਅਠੱਤਰ ਦੀ ਹੈ ਸਾਧ ਸੰਗਤ। ਚੌਦਾਂ ਸੌ ਉਣਹੱਤਰ ਦੇ ਅੰਦਰ ਹਜ਼ੂਰ ਦਾ ਪ੍ਰਕਾਸ਼ ਹੋਇਆ ਤੇ ਚੌਦਾਂ ਸੌ ਅਠੱਤਰ ਦੇ ਅੰਦਰ ਲਗਭਗ ਅੱਠ ਨੌ ਵਰਿਆਂ ਦੇ ਸੀ ਹਜ਼ੂਰ ਉਦੋਂ ਇਸ਼ਨਾਨ ਕਰਵਾਇਆ ਗਿਆ। ਉਹਨਾਂ ਨੂੰ ਪਤਾ ਹੈ ਕਿ ਇਸ਼ਨਾਨ ਕਿਸ ਵਾਸਤੇ ਕਰਵਾਇਆ ਗਿਆ। ਜੰਜੂ ਦੀ ਰਸਮ ਹੋਣੀ, ਕੱਪੜੇ ਨਵੇਂ ਪਹਿਨਾਏ ਗਏ, ਚੌਂਕੀ ਉੱਤੇ ਬਿਠਾਇਆ ਗਿਆ। ਸਤਿਗੁਰੂ ਜੀ ਕਹਿਣ ਲੱਗੇ ਜੀ ਠੀਕ ਹੈ, ਇਸ਼ਨਾਨ ਕਰਨਾ ਵੀ ਮਾੜੀ ਗੱਲ ਨਹੀਂ ਹੈ, ਕੱਪੜੇ ਪਹਿਨਣੇ ਵੀ ਮਾੜੀ ਗੱਲ ਨਹੀਂ ਹੈ, ਚੌਂਕੀ ਤੇ ਬੈਠਣਾ ਵੀ ਮਾੜੀ ਗੱਲ ਨਹੀਂ ਹੈ। ਤੇ ਜਦੋਂ ਉਹ ਪਲ ਮਹੂਰਤ ਘੜੀ ਛਿਨ ਆਇਆ, ਜਿਸ ਵਕਤ ਜਿਹੜੇ ਜਿਸ ਜਿਸ ਮਕਸਦ ਲਈ ਫੰਕਸ਼ਨ ਹੋ ਰਿਹਾ ਸੀ ਸਾਰਾ, ਤੇ ਪਾਂਦਾ ਜੀ ਆਏ, ਪਾਂਦਾ ਹਰਦਿਆਲ, ਉਹਨਾਂ ਥਾਲੀ ਦੇ ਵਿੱਚ ਇੱਕ ਤਾਗਾ ਵੱਟ ਕੇ ਉਹਨੂੰ ਗੰਢਾਂ ਦੇ ਕੇ ਰੱਖਿਆ ਹੋਇਆ ਸੀ, ਮੰਤਰ ਪੜ੍ਹੇ ਆ ਤੇ ਐ ਚੁੱਕ ਕੇ ਜਦੋਂ ਗਲ 'ਚ ਪਾਉਣ ਲੱਗੇ ਤੇ ਮੇਰੇ ਬਾਬਾ ਜੀ ਨੇ ਹੱਥ ਰੋਕਿਆ, ਕਹਿੰਦੇ ਇੱਕ ਮਿੰਟ ਰੁਕੋ ਪਾਂਦਾ ਜੀ, ਪਹਿਲਾਂ ਮੈਨੂੰ ਇਹ ਦੱਸੋ ਮੇਰੇ ਗਲ ਵਿੱਚ ਕਿਉਂ ਪਾਇਆ ਜਾਣ ਲੱਗਾ? ਤੇ ਯਾਦ ਰੱਖੋ, ਆਪਣੇ ਆਪ 'ਚ ਇਹ ਸਵਾਲ ਪੁੱਛਣਾ ਹੀ ਸਮਝ ਲਓ ਇੱਕ ਬੜਾ ਵੱਡਾ ਵਿਸਫੋਟ ਸੀ, ਕਿਉਂਕਿ ਹਜ਼ਾਰਾਂ ਵਰਿਆਂ ਤੋਂ ਕਿਸੇ ਨੇ ਹਿੰਮਤ ਨਹੀਂ ਸੀ ਕੀਤੀ ਵੀ ਇਹ ਸਵਾਲ ਪੁੱਛ ਜਾਏ। ਅੱਖਾਂ ਮੀਟ ਕੇ ਜਿਵੇਂ ਕੋਲੂ ਦਾ ਬਲਦ ਸਿਰ ਝੁਕਾ ਕੇ ਗੇੜੇ ਕੱਢੀ ਜਾਂਦਾ ਨਾ, ਅੱਖਾਂ ਦੇ ਉੱਤੇ ਖੋਪੇ ਬੰਨ੍ਹ ਕੇ, ਬਲਦ ਦੀਆਂ ਅੱਖਾਂ ਬੰਨ੍ਹ ਦਿੰਦੇ ਹੁੰਦੇ ਸੀ ਜਦੋਂ ਖੂਹ ਜੋੜਦੇ ਸੀ ਜਾਂ ਕੋਹਲੂ ਜੋੜਦੇ ਸੀ ਜਾਂ ਕੁਲਹਾੜੀ ਜੋਲਦੇ ਸੀ ਬਲਦਾਂ ਨੂੰ, ਤੇ ਅੱਖਾਂ ਦੇ ਉੱਤੇ ਜਦੋਂ ਬੰਨ੍ਹ ਦੇਣੇ ਖੋਪੇ, ਅੱਖਾਂ ਢੱਕ ਦੇਣੀਆਂ, ਤੇ ਫਿਰ ਉਹ ਬਲਦ ਨੂੰ ਨਹੀਂ ਪਤਾ, ਉਹ ਅੱਖਾਂ ਮੀਟ ਕੇ ਤੁਰਿਆ ਰਹਿੰਦਾ, ਤੁਰਿਆ ਰਹਿੰਦਾ, ਤੁਰਿਆ ਰਹਿੰਦਾ। ਇਹੀ ਹਾਲਤ ਧਰਮ ਦੇ ਨਾਂ ਉੱਤੇ ਹੋ ਰਹੀ ਸੀ ਕਿ ਅੱਖਾਂ ਉੱਤੇ ਅੰਧ ਵਿਸ਼ਵਾਸ ਦੀ, ਕਰਮ ਕਾਂਡਾਂ ਦੀ ਪੱਟੀ ਬੰਨੀ ਹੈ ਤੇ ਚੁੱਪ ਕਰਕੇ ਤੁਰਿਆ ਜਾ ਰਿਹਾ, ਤੁਰਿਆ ਜਾ ਰਿਹਾ। ਕਿਸੇ ਨੇ ਹੀਆ ਨਹੀਂ ਸੀ ਕੀਤਾ ਵੀ ਉਹ ਅੱਖਾਂ ਖੋਲ ਕੇ ਪੁੱਛੇ ਵੀ ਸੱਜਣੋ ਕਿੱਧਰ ਤੋਰ ਰਹੇ ਹੋ, ਜਿਹੜੇ ਪਾਸੇ ਮੈਨੂੰ ਧੱਕ ਰਹੇ ਹੋ, ਕਿਸ ਪਾਸੇ ਤੋਰ ਰਹੇ ਹੋ ਮੈਨੂੰ? ਕਦੀ ਕਿਸੇ ਨੇ ਨਹੀਂ ਸੀ ਪੁੱਛਿਆ। ਤੇ ਅੱਜ ਬਾਬਾ ਜੀ ਨੇ ਪਿਰਤ ਤੋੜ ਦਿੱਤੀ, ਪਿਰਤ, ਅੱਖਾਂ ਮੀਟ ਕੇ ਚੱਲਣ ਵਾਲੀ ਪਿਰਤ ਤੋੜ ਦਿੱਤੀ। ਕਿਉਂਕਿ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ ਕਿ ਧਰਮ ਅੱਖਾਂ ਮੀਟ ਕੇ ਨਹੀਂ ਜੀਵਿਆ ਜਾਂਦਾ, ਕਬੀਰਾ ਜਹਾਂ ਗਿਆਨ ਤਹ ਧਰਮ ਹੈ। ਇਹ ਬਚਨ ਨੂੰ ਸਮਝੋ ਚੰਗੀ ਤਰ੍ਹਾਂ। ਜੇ ਗਿਆਨ ਨਹੀਂ ਹੈ ਤੇ ਅੱਖਾਂ ਮੀਟ ਕੇ ਚੱਲਣ ਦਾ ਨਾਂ ਧਰਮ ਨਹੀਂ, ਅੰਧ ਵਿਸ਼ਵਾਸ ਦਾ ਨਾਂ ਧਰਮ ਨਹੀਂ ਹੈ। ਗਿਆਨ ਵਿਹੂਣੀ ਸ਼ਰਧਾ ਉਹ ਅੰਨਿਆਂ ਵਾਂਗੂ ਚੱਲਣ ਦਾ ਨਾਂ ਹੈ। ਕਿਉਂਕਿ ਗੁਰੂ ਸਾਹਿਬ ਕਹਿ ਰਹੇ ਨੇ ਕਿ ਧਰਮ ਉੱਥੇ ਹੈ ਜਿੱਥੇ ਗਿਆਨ ਹੈ। ਜੇ ਗਿਆਨ ਨਹੀਂ ਤੇ ਸਮਝ ਲਓ ਧਰਮ ਦੇ ਨਾਂ ਤੇ ਭਰਮ ਹੀ ਪਾਲ ਰਹੇ। ਉਹ ਜਿਹੜੀ ਅੱਖਾਂ ਮੀਟ ਕੇ ਚੱਲਣ ਵਾਲੀ ਪ੍ਰਵਿਰਤੀ ਸੀ ਹਜ਼ਾਰਾਂ ਲੱਖਾਂ ਵਰਿਆਂ ਦੀ, ਬਾਬਾ ਜੀ ਨੇ ਇੱਕ ਛਿਨ ਵਿੱਚ ਦੀ ਤੋੜ ਦਿੱਤੀ, ਸਿਰਫ ਇਹ ਸਵਾਲ ਕਰਕੇ ਕਿ ਇਹ ਪਾਂਧਾ ਜੀ ਮੇਰੇ ਜੰਜੂ ਕਿਉਂ ਪਾਉਣ ਲੱਗੇ ਹੋ? ਬਸ ਇੰਨਾ ਪੁੱਛਿਆ, ਲਕੀਰ ਦੇ ਫਕੀਰ ਨਹੀਂ ਬਣੇ, ਇੱਕ ਨਵਾਂ ਰਾਹ ਉਲਕਿਆ, ਸਨਾਟਾ ਛਾ ਗਿਆ। ਤੇ ਆਪਣੇ ਆਪ ਵਿੱਚ ਅਚੰਭਾ ਸੀ ਕਿ ਬਾਬਾ ਕਾਲੂ ਜੀ ਦੇ ਬੱਚੇ ਦੀ ਇੰਨੀ ਹਿੰਮਤ। ਪਾਂਧਾ ਤੇ ਰੱਬ ਮੰਨਿਆ ਜਾਂਦਾ ਸੀ, ਉਹਦੀ ਜ਼ੁਬਾਨ ਦਾ ਬੋਲ ਜਿਹੜਾ ਸੀ ਉਹ ਇਲਹਾਮੀ ਬੋਲ ਸਮਝਿਆ ਜਾਂਦਾ ਸੀ, ਤੇ ਹੋ ਰੱਬ ਦੀ ਗੱਲ ਟਾਲ ਦਿੱਤੀ। ਕਹਿੰਦੇ ਕੋਈ ਗੱਲ ਨਹੀਂ, ਰੱਬ ਨੂੰ ਵੀ ਪੁੱਛ ਕੇ ਹੀ ਕਰਾਂਗਾ ਵੀ ਦੱਸੋ ਜੀ ਇਹ ਕਿਉਂ ਕਰਨਾ। ਜੇ ਪਤਾ ਹੀ ਨਹੀਂ ਤੇ ਕਰਨ ਦਾ ਕੀ ਫਾਇਦਾ? ਤੁਹਾਨੂੰ ਕੋਈ ਕਹੇ ਵੀ ਮਿੱਤਰਾ ਇੱਥੋਂ ਪੈ ਸਿੱਧਾ ਸੌ ਮੀਲ ਤੁਰਿਆ ਜਾਈ, ਤੇ ਘੱਟੋ ਘੱਟ ਇੱਕ ਵਾਰੀ ਤੇ ਬੱਚਾ ਵੀ ਪੁੱਛੇਗਾ ਨਾ ਅੱਜ ਵੀ ਜੀ ਕਿਉਂ? ਪਰ ਧਰਮ ਦੀ ਦੁਨੀਆ 'ਚ ਇਹ ਅਧਿਕਾਰ ਹੀ ਨਹੀਂ ਸੀ ਦਿੱਤਾ, ਅੱਜ ਵੀ ਇਦਾਂ ਹੀ ਹੋ ਰਿਹਾ ਜੀ। ਗੁਰੂ ਬਾਬਾ ਜੀ ਨੇ ਪੁੱਛਿਆ ਵੀ ਕਿਉਂ? ਇੱਥੋਂ ਹੀ ਤੇ ਦਰਸ਼ਨ ਸ਼ੁਰੂ ਹੁੰਦਾ, ਜਿਹਨੂੰ ਅਸੀਂ ਅੰਗਰੇਜ਼ੀ 'ਚ ਫਿਲਾਸਫੀ ਕਹਿੰਦੇ ਆ ਨਾ, ਇਹੀ ਧਰਮ ਦਾ ਦਰਸ਼ਨ ਹੈ, ਫਿਲਾਸਫੀ ਹੈ। ਕਿਉਂ ਦੱਸੋ?
ਕੁਝ ਤੇ ਦੱਸਣਾ ਪੈਣਾ ਸੀ। ਤੇ ਪਾਂਧਾ ਜੀ ਕਹਿਣ ਲੱਗੇ, ਜੀ ਇਹ ਐਡਮਿਸ਼ਨ ਹੈ ਤੁਹਾਡੀ ਧਰਮ ਦੇ ਅੰਦਰ, ਐਂਟਰੀ ਹੈ ਤੁਹਾਡੀ। ਜਦੋਂ ਤੁਹਾਡੇ ਗਲ 'ਚ ਤਾਗਾ ਪੈਣਾ ਤੇ ਫਿਰ ਇਹ ਮੰਨਿਆ ਜਾਣਾ ਕਿ ਤੁਸੀਂ ਧਰਮ 'ਚ ਦਾਖਲ ਹੋ ਗਏ ਹੋ। ਇਹਦੇ ਤੋਂ ਬਿਨਾਂ ਬੰਦਾ ਧਰਮ 'ਚ ਦਾਖਲ ਨਹੀਂ ਹੁੰਦਾ। ਇਹ ਸਾਡੇ ਧਰਮ ਦੀ ਵਿਚਾਰ ਹੈ। ਸੁਣੋ, ਸਨਾਤਨ ਧਰਮ ਦੀ ਸਾਡੀ ਇਹ ਵਿਚਾਰ ਹੈ ਕਿ ਇਸ ਤਾਗੇ ਤੋਂ ਬਿਨਾਂ ਬੰਦਾ ਧਰਮੀ ਨਹੀਂ ਬਣਦਾ, ਭਾਵੇਂ ਸੌ ਸਾਲ ਜੀਵੇ। ਇਸ ਤਾਗੇ ਨੇ ਜਿਹੜਾ ਹੈ ਸੂਤ, ਜਿਹਨੂੰ ਬਾਬਾ ਜੀ ਨੇ ਕਿਹਾ ਸੀ ਚਾਰ ਕੌਡੀਆਂ ਦਾ ਉੱਥੋਂ ਮੁੱਲ ਖਰੀਦ ਲਿਆਂਦਾ ਜੀ, ਉਹ ਧਰਮ ਦਾ ਸਰਟੀਫਿਕੇਟ ਸੀ, ਜਿਹਨੂੰ ਹਜ਼ੂਰ ਨੇ ਕਿਹਾ ਚੌਕੜ ਮੋਲਣ ਆਇਆ ਬਹਿ ਚੌਂਕੇ ਪਾਇਆ, ਸਿੱਖਾ ਕੰਨ ਚੜਾਈਆ ਗੁਰ ਬ੍ਰਾਹਮਣ ਥੀਆ, ਉਹ ਮੂਆ ਝੜ ਗਿਆ ਬੇਤੱਗਾ ਗਿਆ। ਫਿਰ ਕਿੱਥੇ ਜਾਵਾਂਗੇ ਜੀ ਉਹ ਸਰਟੀਫਿਕੇਟ ਲੈ ਕੇ? ਜਦੋਂ ਮੈਂ ਮਰਿਆ ਇੱਥੇ ਸੜ ਗਿਆ ਉਹ, ਫਿਰ ਸਰਟੀਫਿਕੇਟ ਕਿੱਥੇ ਕੰਮ ਆਏਗਾ ਵੀ ਇਹ ਧਰਮ 'ਚ ਦਾਖਲ ਹੋ ਗਿਆ। ਪਰ ਉਦੋਂ ਮਹਾਰਾਜ ਜੀ ਕਹਿਣ ਲੱਗੇ ਵੀ ਇਹ ਕੀ ਹੈ? ਕਹਿੰਦੇ ਜੀ ਇਹ ਧਰਮ 'ਚ ਦਾਖਲ ਹੈ। ਤੇ ਇਸ ਵਿਅੰਗ ਨੂੰ ਸਮਝਣ ਦਾ ਯਤਨ ਕਰਨਾ। ਹਜ਼ੂਰ ਨੇ ਕਿਹਾ ਵੀ ਇਹ ਤੇ ਬੜੀ ਚੰਗੀ ਚੀਜ਼ ਹੈ, ਜੇ ਇਹ ਪਾਇਆ ਬੰਦਾ ਧਰਮੀ ਬਣਦਾ ਤੇ ਸਾਰੀ ਦੁਨੀਆ ਨੂੰ ਕਿਉਂ ਨਹੀਂ ਪਾ ਦਿੰਦੇ ਜੀ? ਬੜਾ ਚੰਗੀ ਗੱਲ ਹੈ ਵੀ ਭਾਈ ਸਾਰੀ ਦੁਨੀਆ ਧਰਮੀ ਬਣ ਜੇ। ਆਹੀ ਤੇ ਚਾਹੁੰਦੇ ਹਾਂ ਅਸੀਂ ਵੀ ਸਾਰੀ ਦੁਨੀਆ ਧਰਮੀ ਹੋਵੇ, ਤੇ ਤੁਸੀਂ ਬਣਾਓ ਸਾਰੀ ਦੁਨੀਆ ਨੂੰ ਧਰਮੀ। ਸਮੱਸਿਆ ਖੜੀ ਹੋ ਗਈ। ਪਾਂਧਾ ਜੀ ਕਹਿਣ ਲੱਗੇ, ਨਾ ਨਾ ਨਾਨਕ ਜੀ, ਸਾਰੀ ਦੁਨੀਆ ਨੂੰ ਨਹੀਂ ਪਾਉਣ ਦਾ ਅਧਿਕਾਰ, ਨਾ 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 ਨਾ, ਇਹ ਤੇ ਕੁਝ ਖਾਸ ਬਰਾਦਰੀਆਂ ਨੇ ਜਿਹੜੇ ਖਾਸ ਘਰਾਣੇ 'ਚ ਜਨਮ ਲੈਂਦੇ ਆ, ਉਹਨਾਂ ਦੇ ਪਾਇਆ ਜਾ ਸਕਦਾ, ਬਾਕੀਆਂ ਦੇ ਨਹੀਂ ਪਾਇਆ ਜਾ ਸਕਦਾ। ਇਹਦਾ ਮਤਲਬ ਕਿ ਜਿਹੜੇ ਧਰਮ ਦੀ ਗੱਲ ਉਹ ਪਾਂਧਾ ਕਰ ਰਿਹਾ ਸੀ, ਉਹਦੇ ਅੰਦਰ ਕੋਈ ਖਾਸ ਬਰਾਦਰੀ ਵਾਲੇ ਦਾਖਲ ਹੋ ਸਕਦੇ ਸੀ, ਬਾਕੀ ਨਹੀਂ ਹੋ ਸਕਦੇ। ਬਾਬਾ ਜੀ ਕਹਿੰਦੇ ਕੌਣ ਕੌਣ ਪਾ ਸਕਦਾ? ਕਹਿੰਦੇ ਜੀ ਬ੍ਰਾਹਮਣ ਪਾ ਸਕਦਾ, ਉਹ ਵੀ ਵੱਖਰੇ ਕਿਸਮ ਦਾ, ਖੱਤਰੀ ਪਾ ਸਕਦਾ, ਉਹਦਾ ਵੱਖਰੇ ਕਿਸਮ ਦਾ, ਵੈਸ਼ ਪਾ ਸਕਦਾ, ਉਹਦਾ ਵੀ ਵੱਖਰੇ, ਦੋਵਾਂ ਤੋਂ ਵੱਖਰੇ ਕਿਸਮ ਦਾ, ਤੇ ਸ਼ੂਦਰ ਪਾ ਨਹੀਂ ਸਕਦਾ, ਉਹ ਨੀਚ ਹੁੰਦਾ। ਉਹਦੇ ਵਾਸਤੇ ਧਰਮ ਦੇ ਦਰਵਾਜ਼ੇ ਸਦਾ ਲਈ ਬੰਦ ਨੇ। ਸੁਣੋ ਜੀ, ਉਹ ਨੀਵੀਂ ਜਾਤ ਦਾ ਤੇ ਉਹਦੇ ਵਾਸਤੇ ਧਰਮ ਦੇ ਦਰਵਾਜ਼ੇ ਸਦਾ ਲਈ ਬੰਦ ਨੇ। ਅਗਲੇ ਵਿਅੰਗ ਨੂੰ ਸਮਝੋ ਥੋੜਾ ਜਿਹਾ। ਬਾਬਾ ਜੀ ਕਹਿਣ ਲੱਗੇ ਵੀ ਜੇ ਮਾਤਾ ਪਿਤਾ ਇੱਕੋ ਹੋਵੇ ਫੇਰ ਤੇ ਬਰਾਦਰੀ ਦਾ ਫਰਕ ਨਹੀਂ ਨਾ ਹੁੰਦਾ। ਕਹਿੰਦੇ ਹਾਂ ਹਾਂ ਜੀ, ਫੇਰ ਤੇ ਕੋਈ ਫਰਕ ਨਹੀਂ ਹੁੰਦਾ ਹਨਾ। ਜੇ ਦਾਦੇ ਪੜਦਾਦਾ ਵੀ ਇੱਕ ਹੋਵੇ ਤੇ ਤਾਂ ਵੀ ਆਪਾਂ ਕਹਿੰਦੇ ਇੱਕੋ ਹੀ ਬਰਾਦਰੀ ਆ, ਕੋਈ ਗੱਲ ਨਹੀਂ। ਤੇ ਭੈਣੋ, ਸਤਿਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ ਵੀ ਮੇਰੀ ਭੈਣ ਦਾ ਸਾਡਾ ਤੇ ਮਾਂ ਪਿਓ ਇੱਕੋ ਹੀ, ਇੱਕੋ ਘਰਾਣਾ ਆ, ਤੇ ਪਹਿਲਾਂ ਮੇਰੀ ਭੈਣ ਦੇ ਪਾ ਦਿਓ, ਪੰਜ ਸਾਲ ਮੈਥੋਂ ਵੱਡੀ ਆ, ਮੈਂ ਚਾਹੁੰਦਾ ਉਹਨੂੰ ਧਰਮ 'ਚ ਦਾਖਲ ਕਰ ਦਿਓ, ਉਹ ਵੀ ਅਜੇ ਦਾਖਲ ਨਹੀਂ ਹੋਈ।
ਆਹ ਸੀ ਵਕਤ ਦੇ ਹਾਲਾਤ। ਤੇ ਪਾਂਧਾ ਤੇ ਕੰਬ ਗਿਆ, ਕਹਿਣ ਲੱਗਾ ਨਾਨਕ ਜੀ ਇਸਤਰੀ ਵੀ ਨੀਚ ਹੁੰਦੀ ਹੈ, ਉਹ ਧਰਮ 'ਚ ਦਾਖਲ ਨਹੀਂ ਹੋ ਸਕਦੀ। ਆ ਤੁਸੀਂ ਬੈਠੇ ਹੋ ਨਾ ਚੌਂਕੜੇ ਲਾ ਕੇ, ਇਹ ਗੁਰੂ ਨਾਨਕ ਦੀ ਰਹਿਮਤ ਹੈ ਤਾਂ ਬੈਠੇ ਹੋ ਤੁਸੀਂ, ਨਹੀਂ ਤੇ ਧਰਮ ਮੰਦਰ 'ਚ ਦਾਖਲ ਹੋਣ ਦਾ ਹੱਕ ਇਸਤਰੀ ਨੂੰ ਨਹੀਂ, ਧਰਮ ਚਿੰਨ੍ਹ ਪਾਉਣ ਦਾ ਅਧਿਕਾਰ ਇਸਤਰੀ ਨੂੰ ਨਹੀਂ। ਮੇਰਾ ਇੱਕ ਸੱਜਣ ਹੈ, ਉਹਦਾ ਕੋਈ ਮਿੱਤਰ ਸੀ ਯੂਪੀ ਦੇ ਵਿੱਚ, ਤੇ ਉਹਨੇ ਗੱਲ ਦੱਸੀ। ਉਹ ਕਹਿੰਦੇ ਵੀ ਗੁਰਦੁਆਰਾ ਸਾਹਿਬ ਦੇ ਅੰਦਰ ਦੁਪਹਿਰ ਨੂੰ ਚਾਰ ਪੰਜ ਨੌਜਵਾਨ ਕੁੜੀਆਂ ਆਉਂਦੀਆਂ ਸੀ ਤੇ ਬੁਰਕਾ ਪਹਿਨਿਆ ਹੁੰਦਾ ਉਹਨਾਂ। ਹੁਣ ਬੁਰਕੇ ਤੋਂ ਸਮਝ ਆ ਜਾਂਦੀ ਵੀ ਭਾਈ ਇਹ ਕਿਹਨਾਂ ਦੀਆਂ ਬੱਚੀਆਂ ਹੋਣਗੀਆਂ। ਬੁਰਕੇ 'ਚ ਲਪੇਟੀਆਂ ਹੁੰਦੀਆਂ ਸੀ ਤੇ ਉਹ ਦੁਪਹਿਰ ਦੇ ਵੇਲੇ ਗੁਰਦੁਆਰਾ ਸਾਹਿਬ ਆਉਂਦੀਆਂ ਸੀ, ਕੁਝ ਸਮਾਂ ਬੈਠਦੀਆਂ ਸੀ, ਫਿਰ ਚਲੀਆਂ ਜਾਂਦੀਆਂ ਸੀ। ਉਹ ਸੱਜਣ ਕਹਿੰਦੇ ਵੀ ਮੇਰੇ ਅੰਦਰ ਇੱਕ ਸਵਾਲ ਖੜਾ ਹੋਇਆ ਵੀ ਇਹ ਇਹਨਾਂ ਨੂੰ ਕੀ ਮਕਸਦ ਹੈ, ਕਿਉਂ ਆਉਂਦੀਆਂ ਨੇ ਗੁਰੂ ਘਰ? ਬੁਰਕੇ ਤੋਂ ਪਤਾ ਲੱਗ ਰਿਹਾ ਵੀ ਮੁਸਲਮਾਨਾਂ ਦੀਆਂ ਬੱਚੀਆਂ ਨੇ। ਕਹਿੰਦੇ ਮੈਂ ਉਹਨਾਂ ਨੂੰ ਪੁੱਛਿਆ ਬਹਾਨੇ ਨਾਲ ਵੀ ਭਾਈ ਧੀਓ ਪਾਣੀ ਪੀਣਾ, ਗੱਲਬਾਤ ਦਾ ਸਿਲਸਿਲਾ ਸ਼ੁਰੂ ਕੀਤਾ ਵੀ ਕੋਈ ਜਲ ਪਾਣੀ ਛਕਣਾ ਤੁਸੀਂ? ਕਹਿੰਦੇ ਜੀ ਨਹੀਂ। ਕਹਿੰਦੇ ਦੱਸੋ ਬੈਠੋ, ਕਿਵੇਂ ਆਈ ਹੋ ਤੁਸੀਂ, ਰੋਜ਼ ਆਉਂਦੇ ਹੋ? ਤੇ ਬੱਚਿਓ ਧੀਓ ਮੈਂ ਤੁਹਾਨੂੰ ਬੇਨਤੀ ਕਰਦਾ ਸੁਣਿਓ। ਕਹਿੰਦੇ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਕਿਵੇਂ ਲਗਨ ਲੱਗੀ, ਤੁਸੀਂ ਤੇ ਮੁਸਲਮਾਨਾਂ ਦੀਆਂ ਧੀਆਂ ਹੋ ਤੇ ਗੁਰੂ ਘਰ ਨਾਲ ਚਲੋ ਚੰਗੀ ਗੱਲ ਮਨਾ ਨਹੀਂ ਕੀਤਾ, ਪਰ ਵੈਸੇ ਲਗਨ ਕਿਵੇਂ ਲੱਗੀ? ਉਹ ਕਹਿਣ ਲੱਗੇ ਜੀ ਲਗਨ ਇਸ ਤਰ੍ਹਾਂ ਲੱਗੀ ਕਿ ਸਾਡਾ ਸਾਨੂੰ ਵੀ ਰੂਹਾਨੀ ਭੁੱਖ ਜਾਗਦੀ ਹੈ, ਸਾਡਾ ਜੀ ਕਰਦਾ ਕਿ ਕੁਝ ਛਿਨ ਅਸੀਂ ਰੱਬ ਦੀ ਇਬਾਦਤ ਵਿੱਚ ਜੁੜੀਏ, ਅਸੀਂ ਕਿਤੇ ਇਕਾਂਤ ਵਿੱਚ ਰੱਬ ਦੇ ਘਰ ਬੈਠਣ ਦਾ ਯਤਨ ਕਰੀਏ, ਪਰ ਸਾਡੇ ਵਾਸਤੇ ਇੱਕ ਬੰਦਸ਼ ਹੈ ਕਿ ਅਸੀਂ ਮਸਜਿਦ ਦੇ ਅੰਦਰ ਦਾਖਲ ਨਹੀਂ ਹੋ ਸਕਦੀਆਂ, ਉੱਥੇ ਸਾਨੂੰ ਜਾਣ ਨਹੀਂ ਦਿੰਦੇ। ਅਸੀਂ ਕਾਲਜ ਆਉਂਦੀਆਂ ਇੱਥੇ ਪੜ੍ਹਨ ਵਾਸਤੇ ਤੇ ਦੋ ਘੜੀਆਂ ਦੁਪਹਿਰ ਨੂੰ ਜਦੋਂ ਪੀਰੀਅਡ ਵਿਹਲਾ ਹੁੰਦਾ, ਅਸੀਂ ਫਿਰ ਗੁਰੂ ਨਾਨਕ ਦੇ ਘਰ ਆ ਕੇ ਦੋ ਘੜੀਆਂ ਸ਼ਾਂਤੀ ਮਹਿਸੂਸ ਕਰਦੇ। ਇਹ ਮੇਰੇ ਗੁਰੂ ਨਾਨਕ ਦਾ ਘਰ ਆ। ਉਹਨਾਂ ਪੁੱਛਿਆ, ਕਹਿਣ ਲੱਗੇ ਮੇਰੀ ਭੈਣ ਦੇ ਪਾ ਦਿਓ ਨਾ ਜੰਜੂ, ਉਹਨੂੰ ਧਰਮ 'ਚ ਦਾਖਲ ਕਰ ਦਿਓ। ਕਹਿੰਦੇ ਨਹੀਂ, ਇਸਤਰੀ ਨਹੀਂ ਦਾਖਲ ਹੋ ਸਕਦੀ। ਵਡਿਆਈ ਤੁਹਾਡੀ ਝੋਲੀ 'ਚ ਸਾਹਿਬ ਨੇ ਪਾਈ, ਐਡਾ ਵੱਡਾ ਮਰਤਬਾ ਦਿੱਤਾ ਜਦੋਂ ਕਿਹਾ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ ਹੈ। ਵੀ ਜਨਮ ਲੈਂਦੇ ਹੋ ਜਿਹਦੀ ਕੁੱਖ ਤੇ ਮੰਦਾ ਕਹਿੰਦੇ ਹੋ ਤੁਸੀਂ। ਬਾਬਾ ਜੀ ਕਹਿਣ ਲੱਗੇ ਵੀ ਫੇਰ ਸਾਰਿਆਂ ਦੇ ਨਹੀਂ ਪਾ ਸਕਦੇ, ਇਸਤਰੀ ਦੇ ਨਹੀਂ ਪਾ ਸਕਦੇ, ਬ੍ਰਾਹਮਣ ਦੇ ਹੋਰ ਪਏਗਾ, ਖੱਤਰੀ ਦੇ ਹੋਰ ਪਏਗਾ, ਵੈਸ਼ ਦੇ ਹੋਰ ਪਏਗਾ। ਤੇ ਮਹਾਰਾਜ ਕਹਿਣ ਲੱਗੇ ਫਿਰ ਮੈਨੂੰ ਐਸੇ ਧਰਮ 'ਚ ਦਾਖਲਾ ਨਹੀਂ ਚਾਹੀਦਾ।
ਸਿੱਖੀ ਦੇ ਬਾਨੀ ਨੇ ਸਿੱਖੀ ਪ੍ਰਗਟ ਕਿਵੇਂ ਕੀਤੀ ਹੈ? ਕਹਿੰਦੇ ਮੈਨੂੰ ਐਸੇ ਧਰਮ 'ਚ ਫਿਰ ਦਾਖਲਾ ਨਹੀਂ ਚਾਹੀਦਾ। ਕਹਿੰਦੇ ਤੁਸੀਂ ਫਿਰ, ਉਹ ਪਾਂਧੇ ਨੇ ਪੁੱਛਿਆ, ਫਿਰ ਤੁਸੀਂ ਜੰਜੂ ਨਹੀਂ ਪਾਓਗੇ? ਕਹਿੰਦੇ ਗੁਰੂ ਸਾਹਿਬ ਕਹਿੰਦੇ ਮੈਂ ਪਾਵਾਂਗਾ, ਪਰ ਕਾਇਆ ਨੂੰ ਪਾਉਣ ਵਾਲਾ ਨਹੀਂ, ਸਰੀਰ ਵਾਲਾ ਨਹੀਂ ਪਾਵਾਂਗਾ, ਜ਼ਮੀਰ ਵਾਲਾ ਪਾਵਾਂਗਾ। ਤੁਸੀਂ ਸਰੀਰ ਨੂੰ ਤੇ ਜੰਜੂ ਪਾ ਰਹੇ ਹੋ ਤੇ ਜ਼ਮੀਰ ਤੁਹਾਡੀ ਮਰ ਚੁੱਕੀ ਹੈ। ਇੰਨੇ ਵਿਤਕਰੇ, ਇੰਨੀਆਂ ਵੰਡੀਆਂ। ਕਹਿੰਦੇ ਉਹ ਜ਼ਮੀਰ ਦਾ ਜੰਜੂ ਕਿਵੇਂ ਦਾ ਹੁੰਦਾ? ਅਸੀਂ ਤੇ ਕਦੀ ਸੋਚਿਆ ਨਹੀਂ। ਗੁਰੂ ਬਾਬਾ ਜੀ ਕਹਿੰਦੇ ਇਸ ਜੰਜੂ 'ਚ ਕੀ ਕੀ ਹੈ? ਕਹਿੰਦੇ ਜੀ ਇਹ ਕਪਾਹ ਖਰੀਦੀ ਸੀ, ਉਹਨੂੰ ਕੱਤਿਆ ਸੀ, ਵੱਟ ਚਾੜਿਆ ਸੀ, ਫਿਰ ਉਹਨੂੰ ਗੰਢਾਂ ਦਿੱਤੀਆਂ ਸਨ ਤੇ ਫਿਰ ਇਹ ਜੰਜੂ ਬਣਿਆ। ਮਹਾਰਾਜ ਕਹਿਣ ਲੱਗੇ ਮੈਂ ਵੀ ਕਪਾਹ ਲਿਆਵਾਂਗਾ, ਮੈਂ ਵੀ ਸੂਤ ਕੱਤਾਂਗਾ, ਮੈਂ ਵੀ ਗੰਢਾਂ ਦਿਆਂਗਾ, ਮੈਂ ਵੀ ਜਨੇਊ ਬਣਾਵਾਂਗਾ। ਕਹਿੰਦੇ ਫਿਰ ਤੁਹਾਡੇ ਕਿੱਥੇ ਆ ਕਪਾਹ ਤੇ ਕਿੱਥੇ ਆ ਸੂਤ, ਕਿੱਥੇ ਆ ਗੰਢਾਂ? ਤੇ ਹਜ਼ੂਰ ਨੇ ਜਿਸ ਧਰਮ ਦੀ ਬੁਨਿਆਦ ਰੱਖੀ ਉਹ ਗੁਣਾਂ ਦਾ ਧਰਮ ਹੈ। ਤੇ ਬਾਬੇ ਨੇ ਕਿਹਾ ਵੀ ਇਹ ਗੁਣਾਂ ਨੂੰ ਗ੍ਰਹਿਣ ਕਰਨ ਵਾਸਤੇ ਕਿਸੇ ਫਿਰਕੇ ਨੂੰ ਨਹੀਂ ਪੁੱਛਣਾ ਵੀ ਤੇਰਾ ਬਰਾਦਰੀ ਕੀ ਹੈ, ਤੇਰੀ ਜਾਤ ਕੀ ਹੈ, ਤੇਰਾ ਲਿੰਗ ਭੇਦ ਕੀ ਹੈ। ਇਹਨੂੰ ਗੁਣਾਂ ਨੂੰ ਤੇ ਸਾਰੀ ਲੁਕਾਈ ਧਾਰਨ ਕਰ ਸਕਦੀ ਹੈ ਕਿ ਉਹ ਗੁਣ ਕੀ ਨੇ? ਦਇਆ, ਸੰਤੋਖ, ਕਰੈਕਟਰ। ਜਿਨ੍ਹਾਂ ਦੇ ਕੋਲ ਇਹ ਗੁਣ ਹੋਣਗੇ ਉਹ ਧਰਮ ਵਿੱਚ ਦਾਖਲ ਹੋ ਜਾਣਗੇ। ਇਹ ਧਰਮ ਦੇ ਉੱਤਮ ਗੁਣ ਨੇ। ਤੇ ਹੁਣ ਮੰਨ ਲਓ ਦਇਆ ਕਿਹੜੇ ਵਿੱਚ ਨਹੀਂ ਚਾਹੀਦੀ ਜੀ? ਮੁਸਲਮਾਨ ਦੇ ਘਰ ਵੀ ਦਇਆ ਹੋਵੇ, ਹਿਰਦੇ 'ਚ ਵੀ ਦਇਆ ਹੋਵੇ, ਹਿੰਦੂ ਦੇ ਹਿਰਦੇ 'ਚ ਵੀ ਦਇਆ ਹੋਵੇ, ਸਾਰਿਆਂ ਦੇ ਹਿਰਦੇ 'ਚ ਦਇਆ ਹੋਵੇ, ਸੰਤੋਖ ਹੋਵੇ, ਆਚਰਣ ਹੋਵੇ। ਸੋ ਬਾਬਾ ਜੀ ਕਹਿੰਦੇ ਮੈਂ ਐਸੇ ਧਰਮ ਦੀ ਬੁਨਿਆਦ ਰੱਖਦਾ ਜਿਹੜਾ ਗੁਣਾਂ ਦੇ ਉੱਤੇ ਨਿਰਧਾਰਤ ਹੈ ਤੇ ਸਾਰੀ ਮਨੁੱਖਤਾ ਵਾਸਤੇ ਹੈ। ਦਇਆ, ਕਪਾਹ, ਸੰਤੋਖ, ਸੂਤ, ਜਤ ਗੰਢੀ, ਸੱਤ ਵਟ। ਮੈਨੂੰ ਕਪਾਹ ਖਰੀਦਣ ਦੀ ਲੋੜ ਨਹੀਂ, ਮੈਨੂੰ ਸੂਤ ਕੱਤਣ ਦੀ ਲੋੜ ਨਹੀਂ, ਅੰਦਰ ਗੁਣ ਧਾਰਨ ਕਰਨੇ ਤਾਂ ਕਪਾਹ ਦੀ ਜਗ੍ਹਾ ਤੇ ਦਇਆ ਲਿਆਂਦੀ, ਸੂਤ ਦੀ ਜਗ੍ਹਾ ਤੇ ਸੰਤੋਖ ਪੈਦਾ ਹੋਇਆ ਅੰਦਰ, ਤੇ ਉਹਨੂੰ ਵੱਟ ਚਾੜਨ ਦੀ ਬਜਾਏ ਅੰਦਰ ਕਰੈਕਟਰ ਨੂੰ ਪੱਕਿਆਂ ਕਰਨਾ। ਜੱਤ ਗੰਢਾਂ ਦਿੱਤੀਆਂ ਜੱਤ ਦੀਆਂ ਤੇ ਸੱਤ ਦਾ ਵੱਟ ਹੋਵੇ। ਇਹ ਜਨੇਊ ਜੀਅ ਕਾ ਹੈ ਤਾਂ ਪਾਂਡੇ ਘੱਤ, ਨਾ ਇਹ ਟੁੱਟੈ ਨਾ ਮਲ ਲੱਗੈ, ਨਾ ਇਹ ਜਲੈ ਨਾ ਜਾਏ। ਤੇ ਇਹ ਨਹੀਂ ਕਿਹਾ ਵੀ ਸ਼ੂਦਰ ਨਹੀਂ ਪਾ ਸਕਦਾ, ਇਹ ਗੁਣਾ ਰੂਪੀ ਜਨੇਊ ਜਿਹੜਾ ਵੀ ਪਾਏਗਾ ਉਹਨੂੰ ਮੇਰਾ ਗੁਰੂ ਕਹਿੰਦਾ ਧੰਨ ਸੋ ਨਾਨਕ ਨਾਨਕਾ ਜੋ ਗਲ ਚੱਲੈ ਪਾਏ। ਮੈਂ ਉਹਨਾਂ ਨੂੰ ਧੰਨ ਕਹਿੰਦਾ। ਤੇ ਸੱਜਣਾ ਤੂੰ ਤੇ ਚਾਰ ਕੌਡੀਆਂ ਦੀ ਉੱਥੋਂ ਦੁਕਾਨ ਤੋਂ ਖਰੀਦ ਕੇ ਚੁੱਕ ਲਿਆਇਆ, ਚੌਕੜ ਮੁੱਲ ਅਣਾਇਆ, ਬਹਿ ਚੌਂਕੇ ਪਾਇਆ, ਸਿੱਖਾਂ ਕੰਨ ਚੜਾਈਆ, ਗੁਰ ਬ੍ਰਾਹਮਣ ਥੀਆ। ਜਿੱਦਣ ਮਰਿਆ ਨਾਲ ਹੀ ਸੜ ਗਿਆ, ਨਾਲ ਹੀ ਇੱਥੇ ਰਹਿ ਗਿਆ, ਫਿਰ ਅੱਗੇ ਧਰਮ ਦਾ ਦਾਖਲਾ ਬਿਨਾਂ ਹੀ ਲੈ ਕੇ ਚਲਿਆ ਗਿਆ।
ਤੱਗ ਤਨ ਤੇ ਪਾਉਣ ਵਾਲਿਆ, ਜੇ ਪਹਿਨਣਾ ਤੇ ਆਪਣੇ ਇੰਦਰੀਆਂ ਨੂੰ ਪਹਿਨ, ਸਰੀਰ ਨੂੰ ਨਾ ਤਾਗੇ ਨਾਲ ਬੰਨ। ਇਹ ਤਾਗਾ ਧਰਮ ਦਾ ਜਿਹੜਾ ਨਾ, ਇਹ ਇੱਕ ਸੰਜਮ ਹੈ, ਇਹ ਵੇ ਆਫ ਲਾਈਫ ਹੈ, ਡਿਸਪਲਿਨ ਹੈ, ਇਹ ਤੇਰੇ ਜੀਵਨ ਦਾ ਜਾਬਤਾ ਹੈ। ਤੇ ਜੇ ਤੇਰੇ ਇੰਦਰੇ ਜਾਬਤੇ 'ਚ ਨਹੀਂ ਆਏ ਤੇ ਫਿਰ ਇਸ ਤਨ ਦੇ ਉੱਤੇ ਚਿੰਨ੍ਹ ਧਾਰਨ ਕਰਕੇ ਕੀ ਖੱਟੇਗਾ? ਸਾਡੇ ਸਾਰਿਆਂ ਲਈ ਉਪਦੇਸ਼ ਹੈ। ਤੱਗ ਨਾ ਇੰਦਰੀ, ਤੱਗ ਨਾ ਨਾੜੀ, ਭਲਕੇ ਥੁੱਕ ਪਵੈ ਨਿਤ ਦਾੜੀ। ਇਹ ਜਿਹੜੀ ਇੱਜ਼ਤ ਦਾ ਪ੍ਰਤੀਕ ਹੈ। ਤੇ ਜੇ ਤੂੰ ਆਪਣੀਆਂ ਇੰਦਰੀਆਂ ਨੂੰ ਕਿਸੇ ਸੰਜਮ ਜਾਬਤੇ 'ਚ ਨਾ ਬੰਨਿਆ, ਧਰਮ ਦੇ ਕੁੰਡੇ ਹੇਠਾਂ ਨਾ ਲਿਆਂਦਾ, ਜੱਤ ਗੰਢੀ ਸੱਤ ਵੱਟ ਨਾ ਬਣਾਇਆ, ਫਿਰ ਥੁੱਕਾਂ ਪੈਣਗੀਆਂ ਜੀ, ਬੇਪਤੀ ਹੋਏਗੀ। ਤੱਗ ਨਾ ਪੈਰੀ, ਤੱਗ ਨਾ ਹੱਥੀਂ, ਤੱਗ ਨਾ ਜਿਹਵਾ, ਤੱਗ ਨਾ ਅੱਖੀਂ, ਵੇ ਤੱਗਾ ਆਪੇ ਵੱਤੈ, ਵੱਟ ਧਾਗੇ ਅਵਰੈ ਘੱਤੈ। ਆਪ ਤੇ ਤੇਰੇ ਕੋਲ ਸੰਜਮ ਨਹੀਂ ਹੈ ਧਰਮ ਵਾਲਾ, ਜਿਹੜਾ ਕੁੰਡਾ, ਜਿਹੜਾ ਕੰਟਰੋਲ ਹੋਣਾ ਸੀ ਉਹ ਆਪ ਤੇ ਤੇਰੇ ਕੋਲ ਹੈ ਨਹੀਂ ਹੈ, ਤੇ ਦੂਜਿਆਂ ਦੇ ਗਲ ਵਿੱਚ ਤਾਗੇ ਪਾ ਕੇ ਕਹਿੰਦਾ ਮੈਂ ਧਰਮੀ ਬਣਾ ਦਿਆਂਗਾ। ਪਿਰਤ ਟੁੱਟ ਗਈ, ਮੇਰੇ ਸਾਹਿਬ ਨੇ ਜੰਜੂ ਨਾ ਪਾਇਆ ਤੇ ਸਿੱਖੀ ਨੇ ਜਨਮ ਲਿਆ। ਤੇ ਜੇ ਮੇਰੇ ਗੁਰੂ ਨਾਨਕ ਸਿਰਫ ਰਵਾਇਤਾਂ ਪਾਲਦੇ, ਦੁਨੀਆ ਤੇ ਸਿੱਖੀ ਨਹੀਂ ਸੀ ਪੈਦਾ ਹੋਣੀ। ਹੁਣ ਇਹ ਗਿਆਨ ਅਮਰ ਕਿਵੇਂ ਹੋਇਆ? ਜਦੋਂ ਸ਼ਬਦ ਦਾ ਜਾਮਾ ਪਹਿਨਿਆ, ਸ਼ਬਦ ਸਾਹਿਬ ਨੇ ਉਚਾਰਿਆ, ਸ਼ਬਦ ਗੁਰੂ ਬਣ ਗਿਆ, ਤੇ ਅਸੀਂ ਉਸ ਗੁਰੂ ਦੀ ਅਗਵਾਈ ਸਦਾ ਵਾਸਤੇ ਲੈਂਦੇ ਰਵਾਂਗੇ। ਇਹ ਕਾਇਨਾਤ ਸਦਾ ਵਾਸਤੇ ਸ਼ਬਦ ਗੁਰੂ ਦੀ ਅਗਵਾਈ ਲੈ ਕੇ ਇਸ ਕਰਮਕਾਂਡ ਤੋਂ ਬਚਦੀ ਰਹੇਗੀ। ਸਾਧ ਇੱਕ ਇੱਕ ਗੱਲ ਨੂੰ ਵਾਰਤਾਲਾਪ ਕੀਤਾ, ਸੰਵਾਦ ਕੀਤਾ ਮਹਾਰਾਜ ਨੇ ਹਰ ਮਤ ਦੇ ਲੋਕਾਂ ਕੋਲ ਜਾ ਕੇ। ਸੱਚ ਪੁੱਛੋ ਤੇ ਗੁਰੂ ਨਾਨਕ ਸਾਹਿਬ ਜੀ ਦੁਨੀਆ ਦੇ ਉੱਤੇ, ਪੂਰੇ ਵਰਲਡ ਦੇ ਅੰਦਰ ਇੰਟਰਫੇਥ ਡਿਸਕਸ਼ਨ ਦੇ ਪਿਤਾਮਾ ਨੇ ਗੁਰੂ ਨਾਨਕ ਸਾਹਿਬ। ਨੌਬਤ ਇਦਾਂ ਦੀ ਸੀ ਕਿ ਇੱਕ ਮਜ਼ਹਬ ਵਾਲਾ ਦੂਜੇ ਮਜ਼ਹਬ ਦੇ ਕੋਲੋਂ ਦੀ ਨਹੀਂ ਸੀ ਗੁਜ਼ਰਦਾ, ਨਫ਼ਰਤ ਕਰਦਾ ਸੀ। ਤੇ ਬਾਬਾ ਜੀ ਦੂਜੇ ਧਰਮਾਂ ਦੇ ਕੇਂਦਰਾਂ ਤੇ ਜਾ ਕੇ ਡਿਸਕਸ਼ਨ ਕਰਦੇ ਆ, ਸੰਵਾਦ ਕਰਦੇ ਆ, ਗੋਸ਼ਟ ਕਰਦੇ ਆ, ਆਓ ਜੋਗੀਆਂ ਦੇ ਨਾਲ ਸੰਵਾਦ ਕਰੀਏ, ਆਓ ਕਾਜ਼ੀਆਂ ਨਾਲ ਸੰਵਾਦ ਕਰੀਏ। ਤੇ ਉਸ ਸੰਵਾਦ ਵਿੱਚੋਂ ਜਦੋਂ ਸ਼ਬਦ ਪ੍ਰਗਟਿਆ ਨਾ, ਤੇ ਸ਼ਬਦ ਦੀ ਸੱਤਿਆ ਇੰਨੀ ਸੀ। ਮਹਾਰਾਜ ਨੂੰ ਪੁੱਛੋ, ਜੋਗੀਆਂ ਨੇ ਪੁੱਛਿਆ ਸੀ ਵੀ ਬਾਬਾ ਜੀ ਤੁਹਾਡੀ ਜਿੰਨੀ ਸ਼ਕਤੀ ਹੈ ਉਹਦਾ ਮੂਲ ਕੀ ਹੈ, ਸਰੋਤ ਕੀ ਹੈ, ਸੋਮਾ ਕੀ ਹੈ, ਇਹ ਸ਼ਕਤੀ ਕਿੱਥੋਂ ਆਉਂਦੀ ਹੈ? ਤੇ ਬਾਬਾ ਜੀ ਨੇ ਕਿਹਾ ਸੀ, ਗੁਰਬਾਣੀ ਸੰਗਤ ਬਿਨਾ ਦੂਜੀ ਓਟ ਨਹੀਂ ਹੈ ਰਾਈ। ਮੇਰੇ ਕੋਲੇ ਸ਼ਬਦ ਦੀ ਸ਼ਕਤੀ ਹੈ, ਮੇਰੇ ਕੋਲ ਸੰਗਤ ਦੀ ਸ਼ਕਤੀ ਹੈ।
ਗੁਰਸਿੱਖੋ, ਜਦੋਂ ਗੁਰਬਾਣੀ ਤੇ ਸੰਗਤ ਨਾਲ ਜੁੜਾਂਗੇ ਨਾ, ਇਹ ਬਹੁਤ ਕਾਮਲ ਸ਼ਕਤੀ ਹੈ। ਤੇ ਸ਼ਬਦ ਜਿੱਤੀ ਸਿੱਧ ਮੰਡਲੀ ਕੀਤੋ ਆਪਣਾ ਪੰਥ ਨਿਰਾਲਾ। ਉਹ ਸ਼ਬਦ ਦੀ ਕਮਾਈ ਸੀ ਜਿਹਨੇ ਜਗਤ ਦੇ ਉੱਤੇ ਨਿਆਰੇ ਪੰਥ ਨੂੰ ਪ੍ਰਗਟ ਕੀਤਾ। ਤੇ ਵਾਕਈ ਜੇ ਅਸੀਂ ਅੱਜ ਸ਼ਬਦ ਨਾਲੋਂ ਟੁੱਟ ਗਏ, ਸਾਡੇ ਲਈ ਕੋਈ ਥਾਂ ਨਹੀਂ ਬਚੇਗੀ। ਸਾਧ ਸੰਗਤ, ਸਾਡੇ ਕੋਲ ਗੁਰੂ ਨਾਨਕ ਦਾ ਪ੍ਰਤੱਖ ਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ। ਮੈਂ ਭੈਣਾਂ ਨੂੰ ਖਾਸ ਕਰਕੇ ਬੇਨਤੀ ਕਰਦਾ, ਸਾਰੀ ਬਾਣੀ ਇੱਕ ਸਮਾਨ ਹੈ, ਪਰ ਇੱਕ ਉਦਮ ਦੀ ਸ਼ੁਰੂਆਤ ਕਰਿਓ, ਆਸਾ ਜੀ ਕੀ ਵਾਰ ਸਟੀਕ ਲੈ ਲਿਓ, ਸਟੀਕ ਅਰਥਾਂ ਸਮੇਤ। ਤੇ ਜਿਨ੍ਹਾਂ ਜਿਨ੍ਹਾਂ ਦੇ ਘਰ 'ਚ ਆਸਾ ਜੀ ਕੀ ਵਾਰ ਦਾ ਗਿਆਨ ਚਲਿਆ ਗਿਆ, ਉੱਥੋਂ ਕਰਮ ਕਾਂਡ ਖਤਮ ਹੋ ਜਾਣਗੇ, ਉੱਥੋਂ ਭਰਮ ਦਾ ਹਨੇਰਾ ਖਤਮ ਹੋ ਜਾਏਗਾ ਤੇ ਗੁਰੂ ਨਾਨਕ ਦਾ ਪ੍ਰਕਾਸ਼ ਸੱਚੀ ਮੁੱਚੀ ਤੁਹਾਡੇ ਘਰ 'ਚ ਹੋ ਜਾਏਗਾ। ਨਹੀਂ ਤੇ ਪ੍ਰਕਾਸ਼ ਪ੍ਰਕਾਸ਼ ਕੂਕੀ ਜਾਵਾਂਗੇ ਤੇ ਹਨੇਰੇ 'ਚ ਟੱਕਰਾਂ ਖਾਈ ਜਾਵਾਂਗੇ। ਜੇ ਚਾਹੁੰਦੇ ਆ ਨਾ ਵੀ ਪ੍ਰਕਾਸ਼ ਘਰ 'ਚ ਲੈ ਜਾਈਏ, ਤੇ ਅੱਜ ਇੱਕ ਪਹਿਲਾਂ ਉਦਮ ਕਰ ਲਿਓ ਵੀ ਆਸਾ ਜੀ ਕੀ ਵਾਰ ਆਪਣੇ ਘਰ 'ਚ ਲੈ ਕੇ ਜਾਣੀ ਹੈ, ਸਮਝ ਲਓ ਗੁਰੂ ਨਾਨਕ ਦਾ ਪ੍ਰਕਾਸ਼ ਘਰ 'ਚ ਲੈ ਗਏ। ਇਹੀ ਤੇ ਉਹਦਾ ਪ੍ਰਕਾਸ਼ ਹੈ ਜਿਹਨੇ ਸਭ ਭਰਮਾਂ ਦਾ ਨਾਸ਼ ਕਰ ਦਿੱਤਾ ਸਾਧ ਸੰਗਤ। ਸੋ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਤੁਸੀਂ ਬੜਾ ਪਿਆਰਾ ਉਦਮ ਕੀਤਾ, ਵਕਤ ਬਹੁਤਾ ਹੋ ਗਿਆ, ਬਹੁਤ ਲੰਬੇ ਸਮੇਂ ਤੋਂ ਤੁਸੀਂ ਬੈਠੇ ਹੋ। ਵਾਹਿਗੁਰੂ ਜੀ ਇਦਾਂ ਤੁਹਾਨੂੰ ਜੋੜ ਕੇ ਰੱਖਣ। ਇਹੀ ਸੁਨੇਹਾ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਦਾ, ਜਾਲੋਂ ਐਸੀ ਰੀਤ ਜਿਤ ਮੈਂ ਪਿਆਰਾ ਵਿਸਰੈ। ਅਸੀਂ ਰੀਤਾਂ ਦੇ ਮੁਥਾਜ ਨਹੀਂ ਹਾਂ, ਗੁਲਾਮ ਨਹੀਂ ਹਾਂ। ਸ਼ਬਦ ਦੀ ਲੋ ਵਿੱਚ ਜਦੋਂ ਜੀਵਾਂਗੇ ਤੇ ਫਿਰ ਦੇਖਾ ਦੇਖੀ ਅੱਖਾਂ ਮੀਟ ਕੇ ਚੱਲਣ ਦੇ ਆਦੀ ਨਹੀਂ ਹੋਵਾਂਗੇ, ਫਿਰ ਚਾਨਣ ਸਾਡੀ ਅਗਵਾਈ ਕਰੇਗਾ। ਸੋ ਵਾਹਿਗੁਰੂ ਜੀ ਸਾਰਿਆਂ ਉੱਤੇ ਰਹਿਮਤ ਕਰਨ, ਤੁਹਾਡੇ ਉਦਮਾਂ ਨੂੰ ਫਲ ਲੱਗੇ, ਮੇਰੀਆਂ ਭੁੱਲਾਂ ਬਖਸ਼ਣੀਆਂ, ਅਸੀਸ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।